ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ? ਉਮੀਦ ਕਰਦਾ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਟਾਈਮ ਹੈ, ਟਾਈਮ ਜਿਹੜਾ ਸਾਢੇ ਚਾਰ ਹੋ ਗਏ। ਅੱਜ ਨਾ ਆਪਾਂ ਸੂਟ ਕਟਿੰਗ ਕਰਨ ਲੱਗੀ ਸੀ। ਸੂਟਾਂ ਦਾ ਬਹੁਤ ਜ਼ੋਰ ਹੋ ਰਿਹਾ ਹੈਗਾ। ਇੱਕ ਤਾਂ ਵਿਆਹ ਹੈਗਾ, ਵਿਆਹ ਕਰਕੇ ਲਾਈਨਿੰਗ ਵਾਲੇ ਸੂਟ ਨੇ। ਜਿਹੜੇ ਸਿੰਪਲ ਸੂਟ ਹੁੰਦੇ ਨੇ ਉਹ ਤਾਂ ਜਲਦੀ ਬਣ ਜਾਂਦੇ ਨੇ ਜੀ, ਜਿਹੜੇ ਲਾਈਨਿੰਗ ਵਾਲੇ ਹੁੰਦੇ ਨੇ ਉਹ ਟਾਈਮ ਲੱਗਦਾ ਹੈਗਾ। ਇੱਕ ਆਪਾਂ ਨੂੰ ਸੂਟ ਕੱਟਣੇ ਪੈ ਗਏ, ਇੱਕ ਅੱਜ ਕੰਮਾਂ ਨੂੰ ਆਪਾਂ ਬਾਹਰਲੇ ਕੰਮਾਂ ਨੂੰ ਲੇਟ ਹੋ ਗਏ। ਚਲੋ ਜੀ, ਆਪਣੇ ਖੇਤੋਂ ਆ ਗਏ ਸਰਦਾਰ ਸਾਹਿਬ, ਅੱਜ ਉਹ ਪਾਣੀ ਪਿਲਾਈ ਜਾਂਦੇ ਨੇ ਮੱਝਾਂ ਨੂੰ। ਆਪਾਂ ਹੁਣ ਨਾਲ ਤਾਂ ਗੋਹਾ ਚੱਕ ਦਾਂਗੇ, ਨਾਲ ਆਪਾਂ ਭਾਂਡੇ ਮਾਂਜਦੇ ਹਾਂ, ਨਾਲ ਦਾਲ ਸਬਜ਼ੀ ਦਾ ਕਰ ਲਾਂਗੇ, ਫਿਰ ਉਸ ਤੋਂ ਬਾਅਦ ਆਪਾਂ ਧਾਰ ਚੋਵਾਂਗੇ। ਇੱਕ ਮੌਸਮ ਦੀ ਹਲਚਲ ਹੋ ਰਹੀ ਆ। ਮੌਸਮ ਦੇਖੋ ਜਮੀ ਨਾ ਬੱਦਲਬਾਈ ਹੋ ਗਿਆ, ਐਵੇਂ ਹੋ ਗਿਆ ਜਿਵੇਂ ਮੀਂਹ ਪੈਣ ਵਾਲਾ ਮੌਸਮ ਜਾਂ ਮਾਹੌਲ ਜਿਹਾ ਬਣਾਤਾ ਰੱਬ ਨੇ। ਤੇ ਚਲੋ ਜੀ, ਹਜੇ ਤਾਂ ਦਸ ਪੰਦਰਾਂ ਦਿਨ ਕੁਛ ਨਾ ਪਰਮਾਤਮਾ ਮੀਂਹ ਨਾ ਪਾਵੇ ਮੀਂਹ, ਕਿਉਂਕਿ ਸਾਰਿਆਂ ਦਾ ਬੀਜ ਗੁਜ਼ਾਰਾ ਹੋ ਜਾਊਗਾ, ਕਣਕ ਕੁਣਕ ਨਿਕਲ ਆਊਗੀ। ਫਿਰ ਜਦੋਂ ਆਪਾਂ ਮੰਗਦੇ ਹੁੰਦੇ ਮੀਂਹ, ਉਦੋਂ ਪਰਮਾਤਮਾ ਪਾਉਂਦਾ ਨਹੀਂ, ਜਦੋਂ ਨਾ ਲੋੜ ਹੋਵੇ ਉਦੋਂ ਐਂ ਜੇ ਰਹਿੰਦਾ, ਹਾਏ ਮੀਂਹ ਨਾ ਆਵੇ ਜੇ, ਮੀਂਹ ਨਾ ਆ ਜੇ। ਕਿਉਂਕਿ ਹਜੇ ਕਣਕ ਪਈ ਆ ਸਾਰੀ ਬੀਜਣ ਵਾਲੀ, ਕਣਕ ਬੀਜੀ ਜਾਵੇ। ਤੇ ਇੱਧਰ ਆਪਣੇ ਸਾਰੇ ਜੀਰੀ ਪਈ ਆ ਜੀ ਆਪਣੀ ਮੰਡੀ 'ਚ ਤੋਲਣ ਵਾਲੀ, ਤੇ ਨਾਲੇ ਮੰਡੀ 'ਚ ਜੀਰੀ ਤੁਲ ਜੂਗੀ, ਨਾਲੇ ਜੀ ਆਪਣੀ ਕਣਕ ਬੀਜੂਗੀ। ਤੇ ਚਲੋ ਜੀ, ਆਪਾਂ ਭਾਂਡੇ ਭੁੰਡੇ ਮਾਂਜ ਦਈਏ, ਆਪਾਂ ਉੱਧਰ ਦਿਖਾਉਂਦੇ ਹਾਂ ਤੁਹਾਨੂੰ। ਆਪਾਂ ਤਾਂ ਕਰਤੀ ਮੋਟੇ ਸੂਟਾਂ ਦੀ ਸ਼ੁਰੂਆਤ। ਲਓ ਸ਼ਾਲ ਆਪਾਂ ਨੇ ਲੈ ਲਿਆ, ਆਹ ਮੋਟਾ ਸੂਟ ਪਾ ਲਿਆ ਆਪਾਂ ਨੇ, ਤੇ ਬੂਟ ਕੱਢ ਲਏ ਆਪਾਂ ਨੇ। ਤਾਂ ਆਪਾਂ ਤਾਂ ਮੋਟੇ ਸੂਟ ਪਾਉਣੇ ਸ਼ੁਰੂ ਕਰਤੇ, ਕਿਉਂ ਜੇ ਸਵੇਰੇ ਵਾਲੇ ਨਾ ਆਪਾਂ ਜਲਦੀ ਉੱਠਦੇ ਹੈਗੇ। ਜਦੋਂ ਚਾਰ ਵਜੇ ਉੱਠਦੇ ਹੈਗੇ ਉਦੋਂ ਨਾ ਠੰਡ ਬਹੁਤ ਜ਼ਿਆਦਾ ਹੁੰਦੀ। ਅੱਜ ਸੁਬਾਹ ਦੇਖ ਲਓ ਤੁਸੀਂ ਕਿੰਨੀ ਜ਼ਿਆਦਾ ਧੁੰਦ ਸੀਗੀ, ਤੇ ਉਦੋਂ ਪਾਲਾ ਲੱਗਦਾ ਕਿ ਸਵੇਰੇ ਉੱਠ ਕੇ ਆਪਾਂ ਘੰਟਾ ਕੁ ਮਸ਼ੀਨ ਤੇ ਲਾ ਦੇਣਾ, ਕੁਛ ਆਪਾਂ ਸ਼ਾਮ ਨੂੰ ਲਾ ਦੇਣਾ, ਕੁਛ ਦੋ ਕੁ ਵਜੇ ਤੋਂ ਬਾਅਦ ਲਾ ਦੇਣਾ ਆਪਾਂ ਘੰਟਾ ਕੁ। ਘੰਟਾ ਘੰਟਾ ਕੁ ਮਿਲਦਾ ਜੀ, ਉਸ ਨਾਲ ਚਲੋ ਆਪਣਾ ਇੱਕ ਡੇਢ ਸੂਟ ਬਣ ਜਾਂਦਾ ਇੰਨੇ ਟਾਈਮ ਨਾਲ। ਤੇ ਚਲੋ ਜੀ, ਆਪਾਂ ਹੁਣ ਕੰਮ ਕਰਨੇ ਸ਼ੁਰੂ ਕਰੀਏ, ਆਪਾਂ ਭਾਂਡੇ ਭੁੰਡੇ ਮਾਂਜ ਦਈਏ। ਦੇਖੋ ਜੀ, ਆਪਣੇ ਗੋਹਾ ਪਿਆ ਹਜੇ ਚੱਕਣ ਵਾਲਾ। ਉੱਧਰ ਮੱਝਾਂ ਨੂੰ ਪਾਣੀ ਪਿਲਾਈ ਜਾਂਦੇ ਨੇ ਆਪਣੇ, ਤੇ ਇੱਧਰ ਆਪਣੇ ਪਏ ਨੇ ਜੀ ਭਾਂਡੇ ਮਾਂਜਣ ਵਾਲੇ। ਉਹ ਦੇਖੋ, ਆਹ ਵਾਲੇ ਬੂਟ ਆਪਾਂ ਨੇ ਧੋ ਕੇ ਧਰਤੇ, ਆਹ ਵਾਲੇ ਬੂਟ ਆਪਾਂ ਨੇ ਦੇਖੋ ਪਾ ਲਏ। ਇਹ ਆਪਾਂ ਮੱਝਾਂ ਕਨੀ ਜਾਂਦੇ ਪਾ ਜਾਂਦੇ, ਇਹ ਆਪਾਂ ਇੱਧਰ ਪਾ ਲੈਂਦੇ ਹੈਗੇ, ਕਿਉਂਕਿ ਹੁਣ ਤਾਂ ਦੋ ਤਿੰਨ ਜੋੜੇ ਹੁੰਦੇ ਨੇ ਬੂਟਾਂ ਦੇ, ਇੱਕ ਪਾ ਲੈਂਦੇ, ਇੱਕ ਧੋ ਲੈਂਦੇ ਆ। ਫਿਰ ਪਸ਼ੂਆਂ ਕਰਕੇ ਨਾ ਲਿਬੜ ਜਾਂਦੇ ਨੇ ਉੱਧਰ ਰੇਤੇ ਕੱਟੇ 'ਚ ਲੱਗ ਲਿਬੜ ਜਾਂਦੇ ਨੇ, ਕੁਛ ਗੋਹਾ ਗੱਟਾ ਲੱਗ ਜਾਂਦਾ ਗਾ। ਫਿਰ ਆਪਾਂ ਇੱਧਰ ਚੁੱਲ੍ਹੇ ਚੌਂਕੇ ਤੇ ਆਉਂਦੇ ਹੈਗੇ, ਆਪਾਂ ਨੂੰ ਐਂ ਹੁੰਦਾ ਵੀ ਚਲੋ ਨਾਲੇ ਆਪਾਂ ਉੱਧਰੋਂ ਮੱਝਾਂ ਵਾਲਾ ਕਰਨ ਉੱਧਰ ਹੀ ਬੂਟ ਲਾ ਦਿੰਦੇ ਹਾਂ ਆਪਾਂ, ਫਿਰ ਆਪਾਂ ਚੁੱਲ੍ਹੇ ਚੌਂਕੇ ਤੇ ਦੂਸਰੇ ਪਾ ਲੈਣੇ। ਹਜੇ ਆਪਣੀ ਮਸ਼ੀਨ 'ਚ ਨਾ ਕੱਪੜੇ ਪਾ ਰੱਖੇ ਨੇ ਆਪਾਂ ਨੇ, ਕੁਛ ਆਪਾਂ ਨੇ ਕੱਢਤੇ ਸੀਗੇ, ਹੁਣ ਨਹਾ ਕੇ ਕੱਢਣਗੇ ਸੂਟ। ਵਿੱਚ ਹੀ ਮੈਂ ਨਹਾਤੀ ਸੀ, ਉਦੋਂ ਟਾਈਮ ਨਹੀਂ ਸੀ ਜੀ ਧੋਣ ਦਾ। ਚਲੋ ਹੁਣ ਨਾਲੇ ਪੈਣ ਲੱਗੀ ਨਾ, ਮੈਂ ਮਸ਼ੀਨ 'ਚ ਕੱਢ ਕੇ ਗੇੜਾ ਦਵਾ ਕੇ ਨਾ ਅੰਦਰ ਸਟੈਂਡ ਤੇ ਸੁੱਕਣੇ ਲਾ ਦੂੰਗੀ, ਰਾਤ ਨੂੰ ਸੁੱਕ ਜਾਣਗੇ। ਚਲੋ ਜੀ, ਆਪਾਂ ਕੰਮ ਕਰ ਲਈਏ। ਮੌਸਮ ਦੇਖੋ ਕਿੰਨਾ ਮੀਂਹ ਵਾਲਾ ਹੋ ਰਿਹਾ ਆ, ਦੇਖੋ ਕਿਵੇਂ ਜਿਵੇਂ ਬੱਦਲਬਾਈ ਹੋ ਗਈ। ਦੇਖੋ ਸੀ, ਲਓ ਜੀ, ਆਪਾਂ ਨਾ ਪਿਆਜ਼ ਚੀਰ ਦਈਏ ਤੇ ਆਪਾਂ ਬਣਾਵਾਂਗੇ ਪਨੀਰ ਦੀ ਭੁਰਜੀ। ਇੱਧਰ ਹੈਗੇ ਨਾ ਆਪਣੇ ਕੋਲੇ ਲਸਣ ਦੇ ਗੰਢੇ ਦੋ, ਆਹ ਦੇਖੋ, ਇਹ ਲਸਣ ਆਪਾਂ ਅਲੱਗ ਚੀਰਾਂਗੇ, ਆਹ ਕੌਲੀ 'ਚ ਚੀਰ ਛਿੱਲ ਦਾਂਗੇ, ਇਹ ਬਾਟੀ 'ਚ ਆਪਾਂ ਪਿਆਜ਼ ਪਾ ਲਾਂਗੇ। ਲਓ ਜੀ, ਉਹ ਦੇਖੋ ਪਿੱਛੇ ਗੋਹਾ ਗੋਹਾ ਆਪਾਂ ਸਾਰਾ ਚੱਕਿਆ ਤੇ ਭਾਂਡੇ ਭੁੰਡੇ ਆਪਾਂ ਨੇ ਮਾਂਜਤੇ, ਸਾਰੇ ਕੰਮ ਕਰਤੇ। ਕਿਉਂਕਿ ਤਾਂ ਟਾਈਮ ਲੇਟ ਹੋ ਗਈ ਸੀਗੀ, ਟਾਈਮ ਬਹੁਤ ਜ਼ਿਆਦਾ ਹੋ ਗਿਆ। ਮੈਂ ਚਲੋ ਆਪਾਂ ਜਲਦੀ ਜਲਦੀ ਉੱਧਰੋਂ ਨਿਬੇੜ ਆਈਏ, ਫਿਰ ਆਪਾਂ ਹੁਣ ਧਾਰ ਚੋਣ ਚੱਲਾਂਗੇ। ਹੁਣ ਚਿਰ 'ਚ ਮੈਂ ਨਾ ਲਸਣ ਗੰਢਾ ਚੀਰਦਾ ਤੇ ਆਪਾਂ ਥੋੜ੍ਹੀ ਜਿਹੀ ਪਨੀਰ ਦੀ ਭੁਰਜੀ ਬਣਾਵਾਂਗੇ ਬੇਟੇ ਵਾਸਤੇ। ਉਹ ਕਹਿੰਦਾ ਮੰਮਾ ਮੈਨੂੰ ਪਨੀਰ ਦੀ ਭੁਰਜੀ ਬਣਾ ਦਿਓ। ਚਲੋ ਜੀ, ਆਪਾਂ ਪਿਆਜ਼ ਚੀਰ ਦਈਏ, ਆਟਾ ਆਪਾਂ ਨੇ ਗੁੰਨਤਾ, ਬਸ ਹੁਣ ਧਾਰ ਚੋ ਕੇ ਆਪਾਂ ਨੇ ਸਬਜ਼ੀ ਬਣਾਉਣੀ ਆ, ਫਿਰ ਆਪਾਂ ਬਣਾਵਾਂਗੇ ਬਾਅਦ ਚ ਰੋਟੀ। ਚਲੋ ਜੀ, ਆਪਾਂ ਪਿਆਜ਼ ਚੀਰੀਏ। ਲਓ ਜੀ, ਆਪਾਂ ਲਸਣ ਗੰਢਾ ਛਿੱਲ ਲਿਆ, ਚੀਰ ਦੇ ਆਪਣਾ ਦੋ ਕੁ ਪੋਥੀਆਂ ਰਹਿ ਗਈਆਂ। ਪਿਆਜ਼ ਆਪਾਂ ਨੇ ਚੀਰ ਲਏ, ਛਿੱਲ ਲਏ, ਚੀਰਦੇ ਆਪਾਂ ਇਹਨਾਂ ਨੂੰ। ਓਹੋ, ਤੇ ਫਿਰ ਆਪਾਂ ਧਾਰ ਚੋ ਕੇ ਲਿਆਉਂਦੇ ਆ। ਬੱਦਲਵਾਈ ਜਮੀ ਦਿਖਾਇਆ ਹੈਗਾ ਜਿਵੇਂ ਮੀਂਹ ਵਾਲਾ ਮੌਸਮ ਹੁੰਦਾ ਗਾ। ਤੇ ਬੱਦਲਵਾਈ ਨਾਲ ਧੁੰਦ ਤਾਂ ਨਹੀਂ ਸਵੇਰ ਨੂੰ ਆਉਂਦੀ, ਜੇ ਬੱਦਲਵਾਈ ਹੋਈ ਨਹੀਂ। ਅੱਜ ਸਵੇਰੇ ਧੁੰਦ ਬਾਹਲੀ ਜ਼ਿਆਦਾ ਸੀਗੀ, ਇੱਕੋ ਲਖਤ ਰੱਬ ਨੇ ਨਾ ਠੰਡ ਕਰ ਲਈ, ਜਿਵੇਂ ਆਪਣੇ ਸਰਹੰਦ ਵਾਲੇ ਸ਼ਹੀਦੀ ਜੋੜ ਮੇਲੇ ਵੇਲੇ ਕਰਦਾ ਹੁੰਦਾ, ਜਿਵੇਂ ਅੱਜ ਧੁੰਦ ਸੀਗੀ ਇੰਨੀ ਧੁੰਦ ਹੁੰਦੀ ਉਦੋਂ ਵੀ, ਬਾਹਲੀ ਜ਼ਿਆਦਾ ਧੁੰਦ ਸੀਗੀ ਅੱਜ। ਊਂ ਵੈਸੇ ਧੁੱਪ ਵਧੀਆ ਨਿਕਲੀ, ਹਵਾ ਚੱਲਦੀ ਸੀਗੀ। ਲਓ ਜੀ, ਆਪਾਂ ਕਿਰਾ ਪੇ ਛਿੱਲ ਛਿੱਲ ਫਿਰ ਆਪਾਂ ਨਾ ਲੇਟ ਹੋ ਗਿਆ ਅੱਜ ਆਪਾਂ ਧਾਰ ਚੋਣ, ਬਾਬਾ ਆਉਣ ਵਾਲਾ ਗੁਰਦੁਆਰੇ ਵਾਲੇ ਡਾਲੀ ਵਾਲਾ। ਲਓ ਜੀ, ਆਪਾਂ ਰੋਟੀ ਬਣਾਉਂਦੇ, ਆਪਣੇ ਨਾ ਲਾਈਟ ਭੱਜ ਗਈ। ਰੋਟੀ ਬਣਾ ਕੇ ਆਪਾਂ ਫਿਰ ਸਬਜ਼ੀ ਦੂਸਰੀ ਆਪਾਂ ਪਨੀਰ ਦੀ ਭੁਰਜੀ ਠਹਿਰ ਕੇ ਬਣਾਉਣੀ ਆ। ਪਹਿਲਾਂ ਰੋਟੀ ਖਾ ਕੇ ਨਾਲੇ ਮੰਡੀ 'ਚ ਜਾਣਾ ਸੀਗਾ, ਮੈਂ ਚਲੋ ਰੋਟੀ ਬਣਾ ਲਈਏ ਆਪਾਂ ਪਹਿਲਾਂ। ਅੱਜ ਪਤਾ ਨਹੀਂ ਕਿਵੇਂ ਜੇ ਲਾਈਟ ਕੱਟਤੀ, ਅੱਗੇ ਕਦੇ ਲਾਈਟ ਨਹੀਂ ਗਈ ਹੈਗੀ। ਆ ਗਈ ਲਾਈਟ। ਤਵਾ ਗਰਮ ਹੋ ਗਿਆ ਆਪਣਾ। ਇੱਕ ਨਾ ਦਿਨ ਛੋਟੇ ਨੇ ਥੋੜੇ ਥੋੜੇ, ਨਾਲੇ ਮਾੜੇ ਮਾੜੇ ਦਾ ਟਾਈਮ ਹੈ, ਨਾਲੇ ਧਾਰ ਚੋਈ ਆਪਾਂ ਬਸ ਤੜਕਾ ਸਾਗ ਤੜਕਿਆ ਥੋੜਾ ਜਿਹਾ, ਇੰਨੇ ਚ ਲੇਟ ਹੋ ਗਏ। ਦੇਖ ਲਓ ਵੱਜੇ ਤਾਂ ਜੇ ਛੇ ਨੇ, ਕੀ ਗੱਲ ਕਰੋ ਵੀ ਦਿਨ ਛੋਟਿਆਂ ਕਰਕੇ ਨਾ ਹਨੇਰਾ ਛੇਤੀ ਹੋ ਜਾਂਦਾ ਗਾ। ਆ ਤਾਂ ਦੋ ਮਹੀਨੇ ਆਈ ਰੜ ਗਈ, ਚੜ ਗਏ ਛਿਪ ਗਏ, ਚੜ ਗਏ ਛਿਪ ਗਏ। ਲਓ ਜੀ, ਆਪਾਂ ਨਾ ਪਨੀਰ ਦੀ ਭੁਰਜੀ ਬਣਾ ਲਈਏ। ਪਿਆਜ਼ ਆਪਾਂ ਧੋਤੇ ਪਏ ਨੇ।
ਇੱਧਰ ਆਪਾਂ ਧਰ ਰੱਖਿਆ ਦੁੱਧ, ਰੋਟੀ ਆਪਾਂ ਨੇ ਬਣਾਤੀ, ਬਸ ਸਬਜ਼ੀ ਬਣਾ ਕੇ ਆਪਾਂ ਰੋਟੀ ਖਾ ਲਾਂਗੇ ਤੇ ਦੁੱਧ ਨੂੰ ਕਾੜ ਜੂਗਾ। ਇੱਧਰ ਨਾ ਆਪਾਂ ਨੇ ਅੱਜ ਰੜਕਿਆ ਸੀਗਾ ਦੁੱਧ, ਮੱਖਣੀ ਆਪਣੀ ਸਵੇਰੇ ਆਪਾਂ ਗਰਮ ਕਰਕੇ ਨਾ ਪੁਣ ਦਾਂਗੇ ਇਹਨੂੰ। ਕੁਛ ਤਾਂ ਗਰਮ ਕਰਤੀ ਸੀਗੀ, ਕੁਛ ਆਪਾਂ ਸਵੇਰੇ ਗਰਮ ਕਰ ਦਾਂਗੇ। ਓਨਾ ਚਿਰ ਆਪਣੇ ਪਿਆਜ਼ ਭੁੰਨ ਜਾਣਗੇ, ਇੱਧਰ ਆਪਾਂ ਵਿੱਚ ਦੁੱਧ ਪਾ ਲੈਣਾ ਜੀ। ਲੂਣ ਮਿਰਚ। ਚਲੋ ਆਪਾਂ ਸਬਜ਼ੀ ਬਣਾ ਲਈ, ਤੁਹਾਨੂੰ ਠਹਿਰ ਕੇ ਮਿਲਦੇ ਮਾੜਾ ਜਿਹਾ। ਚਲੋ ਜੀ, ਸਬਜ਼ੀ ਆਪਣੀ ਬਣ ਗਈ। ਦੇਖੋ, ਇਹ ਤਾਂ ਪੰਜ ਸੱਤ ਮਿੰਟਾਂ ਦੇ ਵਿੱਚ ਵਿੱਚ ਬਣ ਜਾਂਦੇ। ਇੱਕ ਪਾਸੇ ਆਪਾਂ ਦੁੱਧ ਧਰ ਦਿੰਦੇ, ਇੱਕ ਪਾਸੇ ਆਪਾਂ ਤੜਕਾ ਭੁੰਨਣਾ ਧਰ ਦਿੰਦੇ ਹਾਂ। ਲਓ ਜੀ, ਆਪਾਂ ਰੋਟੀ ਖਾ ਲਈਏ, ਬਣ ਗਈ ਸਬਜ਼ੀ, ਰੋਟੀ ਆਪਾਂ ਬਣਾ ਲਈ ਸੀਗੀ। ਚਲੋ ਜੀ, ਅੱਜ ਦੀ ਵੀਡੀਓ ਦੇ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ।